ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਤੋਂ ਕਾਫੀ ਜ਼ਿਆਦਾ ਸੋਹਣੀਆਂ ਕਲੈਕਸ਼ਨ ਆਈਆਂ ਨੇ cotton ਦੇ ਵਿੱਚ। ਇਹ cotton ਕੋਟੇ ਦਾ ਜਿਹੜਾ ਸ਼ਰਟ ਰਹੇਗੀ ਤੇ cotton ਕੋਟੇ ਵਿੱਚ ਹੀ ਜਿਹੜਾ ਦੁਪੱਟਾ ਰਹੇਗਾ, ਚਿਕਨਕਾਰੀ ਵਾਲਾ ਇਹਨਾਂ ਨਾਲ ਪਲਾਜ਼ੋ ਰਹੇਗਾ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਨੇ, ਤੁਸੀਂ ਇਹਨਾਂ ਨੂੰ ਇਹ ਜਿਹੜਾ ਆਰਡਰ ਕਰ ਸਕਦੇ ਹੋ। ਇਹ ਵਾਲੇ suit ਨੇ ਜਿਹੜੇ ਪਿਓਰ ਕੈਮਰਿਕ cotton ਦੇ suit ਰਹਿਣਗੇ। ਬਾਟਮ ਤੇ ਡਿਜੀਟਲ ਪ੍ਰਿੰਟ ਵਿੱਚ ਜਿਹੜਾ ਰਹੇਗਾ, ਜੋ ਕਿ ਪੈਚ ਵਰਕ, ਜਿਵੇਂ ਆਪਾਂ ਬਾਟਮ ਤੇ ਐਮਬ੍ਰੋਇਡਰੀ ਵਗੈਰਾ ਕਰਾਉਂਦੇ ਸੀ, ਬਟ ਇਹ ਡਿਜੀਟਲ ਪ੍ਰਿੰਟ ਰਹੇਗਾ। ਮਲ cotton ਦਾ ਜਿਹੜਾ ਇਹਨਾਂ ਨਾਲ ਦੁਪੱਟਾ ਰਹੇਗਾ। ਇਹ ਖੀਨ ਖਾਬ ਦੇ suit ਨੇ, ਨਾਲ ਹੈ ਜਿਹੜੀ ਇਹਨਾਂ ਦੇ ਕਰੇਪ ਦੀ ਬਾਟਮ ਰਹੇਗੀ ਵਿਦਆਊਟ ਦੁਪੱਟਾ ਨਾਲ। ਇਹ ਦੁਬਾਰਾ ਤੋਂ ਰੀਸਟਾਕ ਹੋਏ ਨੇ। ਪ੍ਰਾਈਸ ਨਾਲ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਰਹੇਗੀ। ਕੋਈ ਵੀ suit ਹੈ ਜਿਹੜਾ ਤੁਸੀਂ ਇਹਨਾਂ ਵਿੱਚ ਆਰਡਰ ਕਰਨਾ ਹੈ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਸੈਂਡ ਕਰ ਸਕਦੇ ਹੋ। ਪੇਮੈਂਟ ਆਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੈ। ਪੇਮੈਂਟ ਤੇ ਐਡਰੈਸ ਸੈਂਡ ਕਰਕੇ ਆਪਣਾ ਆਰਡਰ ਜਿਹੜਾ ਬੁੱਕ ਕਰਵਾ ਸਕਦੇ ਹੋ। ਇਹ ਵਾਲੇ suit ਨੇ ਜਿਹੜੇ ਸਲਬ cotton ਦੇ ਨੇ। ਸ਼ਰਟ ਰਹੇਗੀ ਸਲਬ cotton ਦੀ ਤੇ ਕੈਮਰਿਕ cotton ਦੀ ਬਾਟਮ, ਮਸਲੀਨ ਦਾ ਦੁਪੱਟਾ ਤੇ ਫੋਰ ਸਾਈਡ ਲੈਸ ਨਾਲ ਰਹੇਗਾ। ਸਾਰੇ ਕਲਰ ਬਹੁਤ ਸੋਹਣੇ ਨੇ ਤੇ ਗਰਮੀਆਂ ਅਕੋਰਡਿੰਗ ਬਹੁਤ ਸੋਹਣੇ ਸੋਹਣੇ ਕਲਰਸ ਨੇ। ਇਹ ਵੀ ਪਿਓਰ ਕੈਮਰਿਕ cotton ਦੇ suit ਨੇ। ਆਲ ਓਵਰ ਹੈ ਜਿਹੜਾ ਤੁਹਾਨੂੰ ਵੱਡੇ ਪਨੇ ਵਿੱਚ 3.5 ਮੀਟਰ ਦਾ suit ਮਿਲੇਗਾ। ਤੁਸੀਂ ਇਹਨਾਂ ਵਿੱਚੋਂ ਵੀ ਕੋਈ ਵੀ suit ਹੈ ਜਿਹੜਾ ਆਰਡਰ ਕਰ ਸਕਦੇ ਹੋ।